ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਅੱਜ ਪਾਵਨ ਪ੍ਰਕਾਸ਼ ਪੁਰਬ ਜੋ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ।
ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਵੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਮਾਰਗਾਂ ਨੂੰ ਆਪਾਂ ਅਪਣਾਈਏ ਤੇ ਅੱਗੇ ਵਧੀਏ।
ਗੁਰਦੁਆਰਾ ਸ਼੍ਰੀ ਬੇਰਸਰ ਸਾਹਿਬ SULTANPUR LODHI ਦੀ ਉਹ ਪਾਵਨ ਪਵਿੱਤਰ ਧਰਤੀ ਜਿਸ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਹੈ। ਬੜੀ ਇਹ ਮੁਬਾਰਕ ਧਰਤੀ ਹੈ ਜਿੱਥੇ ਸਤਿਗੁਰਾਂ ਨੇ ਕਾਫੀ ਲੰਬਾ ਅਰਸਾ ਇੱਥੇ ਗੁਜ਼ਾਰਿਆ।
ਤੇ ਅਸੀਂ ਇੱਥੇ ਪਿਛਲੇ ਤਿੰਨ ਦਿਨਾਂ ਤੋਂ ਆਪਣਾ ਲੰਗਰ ਚਲਾ ਰਹੇ ਹਾਂ ਚਾਹ ਪਕੌੜੇ ਦਾ, ਤੇ ਇੱਥੇ ਧੂਮ ਧਾਮ ਨਾਲ ਸੰਗਤਾਂ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ।
ਲੱਖ ਲੱਖ ਸ਼ੁਕਰ ਹੈ ਬਾਬੇ ਨਾਨਕ ਨੂੰ, ਵਧਾਈਆਂ ਹੋਣ ਮਹਾਰਾਜ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਜੱਗ ਤਾਰਿਆ। ਮਹਾਰਾਜ ਸੱਚੇ ਪਾਤਸ਼ਾਹ ਗੁਰਪੁਰਬ ਤੇ ਬਹੁਤ ਇਕੱਠ, ਬੇਅੰਤ ਲੰਗਰਾਂ ਦਾ ਕੋਈ ਤਦਾਦ ਨਹੀਂ ਹੈ ਰਿਹਾ। ਜੋ ਮਰਜ਼ੀ ਛਕੇ, ਜੋ ਮਰਜ਼ੀ ਖਾਵੇ, ਕਿਤੇ ਪੈਵੇ, ਕਿਤੇ ਉੱਠੇ, ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਦੇ ਘਰੇ ਕੋਈ ਤੋੜਾ ਨਹੀਂ ਹੈਗਾ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਘਰ ਸੂਰਜ ਨਿਕਲਿਆ ਤਾਰੇ ਛਾਪੇ ਅੰਧੇਰ ਪਲੋਆ। ਐਸੇ ਦੀਨ ਦਿਆਲ ਸਤਿਗੁਰੂ ਸਮੁੱਚੀ ਲੋਕਾਈ ਨੂੰ ਸ਼ਾਂਤੀ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਔਰ ਭੁੱਲਿਆਂ ਭਟਕਿਆਂ ਨੂੰ ਸੱਚ ਦਾ ਰਾਹ ਦੱਸਣ ਵਾਲੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਅੱਜ ਪਾਵਨ ਪ੍ਰਕਾਸ਼ ਪੁਰਬ ਜੋ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ਼੍ਰੀ ਬੇਰਸਰ ਸਾਹਿਬ SULTANPUR LODHI ਦੀ ਉਹ ਪਾਵਨ ਪਵਿੱਤਰ ਧਰਤੀ ਜਿਸ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਹੈ। ਬੜੀ ਇਹ ਮੁਬਾਰਕ ਧਰਤੀ ਹੈ ਜਿੱਥੇ ਸਤਿਗੁਰਾਂ ਨੇ ਕਾਫੀ ਲੰਬਾ ਅਰਸਾ ਇੱਥੇ ਗੁਜ਼ਾਰਿਆ ਔਰ ਬਹੁਤ ਸਾਰੇ ਰੱਬੀ ਕੌਤਕ ਸਤਿਗੁਰਾਂ ਨੇ ਇਸ ਪਾਵਨ ਧਰਤੀ ਦੇ ਉੱਤੇ ਕੀਤੇ ਔਰ ਸਤਿਗੁਰਾਂ ਨੇ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਔਰ ਵੰਡ ਕੇ ਛਕਣਾ, ਐਸੀ ਸਾਰੇ ਉਹਨਾਂ ਉਪਦੇਸ਼ਾਂ ਤੇ ਚੱਲਦਿਆਂ ਹੋਇਆਂ ਜੋ ਗੁਰਬਾਣੀ ਦਾ ਗਿਆਨ ਸਾਨੂੰ ਗੁਰਬਾਣੀ ਦਾ ਪ੍ਰਕਾਸ਼ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ, ਉਸ ਪ੍ਰਕਾਸ਼ ਨੂੰ ਧਾਰਨ ਕਰਦਿਆਂ ਹੋਇਆਂ ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਸੁਣੀਏ, ਗੁਰਬਾਣੀ ਨੂੰ ਵਿਚਾਰੀਏ ਔਰ ਜੋ ਮਾਰਗ ਸਾਨੂੰ ਸਤਿਗੁਰੂ ਜੀ ਬਖਸ਼ਿਸ਼ ਕਰਕੇ ਗਏ ਨੇ ਉਸ ਮਾਰਗ ਤੇ ਚੱਲਣ ਦਾ ਯਤਨ ਕਰੀਏ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਅ, ਬਾਬੇ ਨਾਨਕ ਦੀ ਕੁਦਰਤ ਦੇ ਨਾਲ ਸਾਂਝ ਜਿਹੜੀ ਪ੍ਰਕਿਰਤੀ ਦੇ ਬਹੁਤ ਨੇੜੇ ਆ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ ਔਰ ਕੀ ਸੰਦੇਸ਼ ਦਿੰਦੇ ਹੋ ਉਹਦੇ
ਦੇਖੋ, ਗੁਰਬਾਣੀ ਦੇ ਵਿੱਚ ਅ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ।
ਵਾਤਾਵਰਣ ਦੀ ਸੰਭਾਲ, ਕੁਦਰਤ ਦੀ ਸੰਭਾਲ, ਕੁਦਰਤੀ ਸਰੋਤਾਂ ਦੀ ਸੰਭਾਲ ਔਰ ਹਰ ਇੱਕ ਦਾ ਜਿਹੜਾ ਜਿਉਣ ਦਾ ਹੱਕ ਹੈ, ਧਰਤੀ ਤੇ ਰਹਿਣ ਵਾਲੇ ਜੀਆਂ ਦਾ ਜਾਂ ਆਕਾਸ਼ ਵਿੱਚ ਰਹਿਣ ਵਾਲੇ ਪੰਛੀਆਂ ਦਾ, ਧਰਤੀ ਤੇ ਵਸਣ ਵਾਲੇ ਪਸ਼ੂਆਂ ਦਾ, ਹਰ ਇੱਕ ਦਾ ਇੱਕ ਅਧਿਕਾਰ ਹੈ ਜੋ ਪਰਮਾਤਮਾ ਨੇ ਉਹਨੂੰ ਬਖਸ਼ਿਸ਼ ਕੀਤਾ ਹੈ ਔਰ ਸਾਨੂੰ ਉਹਨਾਂ ਦਾ ਜਿਹੜਾ ਅਧਿਕਾਰ ਹੈ ਉਹ ਨਹੀਂ ਖੋਹਣਾ ਚਾਹੀਦਾ ਔਰ ਸਾਨੂੰ ਵਾਤਾਵਰਣ ਦੀ ਸੰਭਾਲ ਕਰਨੀ ਚਾਹੀਦੀ ਹੈ, ਕੁਦਰਤ ਦੀ ਸੰਭਾਲ ਕਰਨੀ ਚਾਹੀਦੀ ਹੈ, ਕੁਦਰਤੀ ਸਰੋਤਾਂ ਦੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਪਰਮੇਸ਼ਰ ਨੇ ਇਸ ਕਾਇਨਾਤ ਨੂੰ ਸਿਰਜਿਆ, ਉਸ ਕਾਇਨਾਤ ਦੇ ਵਾਸਤੇ ਇੱਕ ਹਰ ਇੱਕ ਚੀਜ਼ ਦੀ ਜਿਹੜੀ ਵਰਤੋਂ ਹੈ ਉਹ ਬੜੀ ਸਮੁੱਚੀ ਮਨੁੱਖਤਾ ਵਾਸਤੇ ਬੜੀ ਜ਼ਰੂਰੀ ਹੈ। ਇਸ ਕਰਕੇ ਜੋ ਕੁਦਰਤ ਨੇ ਇਸ ਕਾਇਨਾਤ ਨੂੰ ਸਿਰਜਿਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਕੁਦਰਤ ਦੀ ਔਰ ਕੁਦਰਤੀ ਸਰੋਤਾਂ ਦੀ ਜਿਹੜੀ ਸੰਭਾਲ ਹੈ ਉਹ ਜ਼ਰੂਰ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ SULTANPUR LODHI ਦੇ ਇਤਿਹਾਸਿਕ ਗੁਰਦੁਆਰੇ ਗੁਰਦੁਆਰਾ ਬੇਰ ਸਾਹਿਬ ਵਿੱਚ ਗੁਰੂ ਚਰਨੀ ਲੱਗ ਕੇ ਅੱਜ ਅੰਮ੍ਰਿਤ ਵੇਲੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਔਰ ਗੁਰਦੁਆਰਾ ਬੇਰ ਸਾਹਿਬ ਦੀ ਮੈਨੇਜਮੈਂਟ ਦੇ ਨਾਲ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਸਾਹਿਬ ਦੇ ਚਰਨੀ ਗੁਰਦੁਆਰਾ ਬੇਰ ਸਾਹਿਬ ਦਾ ਚਰਿੱਤਰਕਾਰੀ ਜੋ ਇੱਕ ਦਸਤਾਵੇਜ਼ ਹੈ ਤਿਆਰ ਕੀਤਾ ਹੈ, ਜਿਹੜਾ ਖਾਸ ਕਰਕੇ ਇਸ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ, ਉਸ ਨੂੰ ਗੁਰਦੁਆਰਾ ਮੈਨੇਜਮੈਂਟ ਰਾਹੀਂ ਗੁਰੂ ਚਰਨੀ ਲਾ ਕੇ ਉਸ ਨੂੰ ਸੰਗਤ ਲਈ ਇੱਕ ਸੇਵਾ ਦਾ ਕਾਰਜ ਸ਼ੁਰੂ ਕੀਤਾ ਹੈ। ਔਰ ਅੱਜ ਇਸ ਇਸ ਵਿਸ਼ੇਸ਼ ਪਵਿੱਤਰ ਦਿਹਾੜੇ ਤੇ ਇੱਕ ਦਸਤਾਵੇਜ਼ ਡਾਕੂਮੈਂਟਰੀ ਵੀ ਜਿਹੜੀ ਗੁਰਦੁਆਰਾ ਬੇਰ ਸਾਹਿਬ ਦੇ ਇਤਿਹਾਸ ਨੂੰ ਔਰ ਗੁਰਦੁਆਰਾ ਸਾਹਿਬ ਦੀਆਂ ਵਿਜ਼ੂਅਲਸ ਨੂੰ ਸਮੁੱਚੀ ਸੰਗਤ ਤੱਕ ਦੇਖਣ ਦਾ ਇੱਕ ਉਪਰਾਲਾ ਉਹ ਵੀ ਅਸੀਂ ਕਰਾਂਗੇ ਔਰ ਇੱਕ ਪਿਕਟੋਰੀਅਲ ਬਰੋਸ਼ਰ ਤਿਆਰ ਕੀਤਾ ਹੈ ਜੋ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤਾ ਜਾਵੇਗਾ ਗੁਰਦੁਆਰਾ ਸਾਹਿਬ ਵੱਲੋਂ, ਜਿਸ ਨੂੰ ਗੁਰੂ ਚਰਨੀ ਲਾ ਕੇ ਜਿਸ ਦੀ ਰਸਮੀ ਤੌਰ ਤੇ ਘੁੰਡ ਚੁਕਾਈ ਵੀ ਅੱਜ ਕੀਤੀ ਗਈ ਹੈ। ਸੋ ਮੇਰੇ ਨਾਲ ਇਸ ਵੇਲੇ ਸਰ ਅਵਤਾਰ ਭਾਈ ਅਵਤਾਰ ਸਿੰਘ ਜੀ ਵੀ ਹੈਗੇ ਨੇ ਜਿਹੜੇ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਨੇ। ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਵੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਮਾਰਗਾਂ ਨੂੰ ਆਪਾਂ ਅਪਣਾਈਏ ਤੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਭਾਈ ਭਗਤ ਸਿੰਘ, ਪਿੰਡ ਵਾਟਾਂ ਵਾਲੀ ਕਲਾਂ, ਤਹਿਸੀਲ SULTANPUR LODHI, ਡਿਸਟ੍ਰਿਕਟ ਕਪੂਰਥਲਾ। ਨਾਲ ਸਾਡੇ ਸੇਵਾਦਾਰ ਰਾਏਪੁਰ ਰਾਈਆਂ ਤੋਂ ਮਨਦੀਪ ਸਿੰਘ, ਹੋਰ ਲਈ ਵਾਲੇ ਝਾਲ ਤੋਂ SULTANPUR LODHI ਸਰਦਾਰ ਮੇਜਰ ਸਿੰਘ, ਭਾਈ ਮੇਜਰ ਸਿੰਘ ਜੀ, ਜੋ ਕਿ ਅਸੀਂ ਰਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਤਪੱਸਿਆ ਕੀਤੀ। ਭਾਈ ਭਗੀਰਥ ਜੀ ਜੋ ਇੱਕ ਦਿਨ ਦਾਤਣ ਲੈ ਕੇ ਦਾਤਣ ਨਾ ਲੱਭੀ ਤੇ ਉਹਨਾਂ ਨੇ ਦਾਤਣ ਬੇਰੀ ਸਾਹਿਬ ਦੀ ਲੈ ਆਂਦੀ, ਜੋ ਕਿ ਉਹ ਬੇਰੀ ਸਾਹਿਬ ਦੀ ਦਾਤਣ ਲਿਆਣ ਕੇ ਦਿੱਤੀ ਮਹਾਰਾਜ ਜੀ ਨੂੰ। ਤੇ ਮਹਾਰਾਜ ਨੂੰ ਆਖਣ ਲੱਗੇ, ਮਹਾਰਾਜ ਅੱਜ ਬੇਰੀ ਦੀ ਦਾਤਣ ਮਿਲੀ ਹੈ। ਮਹਾਰਾਜ ਆਖਣ ਲੱਗੇ, ਕੋਈ ਨਹੀਂ ਭਾਈ ਭਗੀਰਥ ਜੀ, ਇਹ ਬੇਰੀ ਨਹੀਂ, ਇਹ ਬੇਰੀ ਸਾਹਿਬ ਬੇਰ ਸਾਹਿਬ ਬਣੇਗਾ, ਕਿਉਂਕਿ ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਜੋ ਗੁਰੂ ਪਿਆਰਿਓ, ਉਹ ਅੱਜ ਵੀ ਜੋ ਬਿਰਛ ਹੈ ਬੇਰ ਸਾਹਿਬ ਦਾ, ਬੇਰੀ ਤੋਂ ਬੇਰ ਸਾਹਿਬ ਬਣਿਆ, ਉਹ ਮੌਜੂਦ ਹੈ। ਬੜਾ ਤਗੜਾ ਦਰਖਤ ਬਣਿਆ ਹੋਇਆ ਹੈ। ਉਹ ਜੋ ਥ- ਉਹਦੇ ਨਾਲ ਹੀ ਦ- ਦਸ ਫੁੱਟ ਦੀ ਜਗ੍ਹਾ ਤੇ ਥੜਾ ਸਾਹਿਬ ਬਣਿਆ, ਜਿੱਥੇ ਮਹਾਰਾਜ ਤਪੱਸਿਆ ਕਰਦੇ ਹੁੰਦੇ ਸਨ। ਇਹ ਜਿੱਥੇ ਬੇਰੀ ਸਾਹਿਬ, ਬੇਰੀ ਸਾਹਿਬ ਤੋਂ ਤਿੰਨ ਫੁੱਟ ਪਿੱਛੇ ਵਈ ਵਗ ਰਹੀ ਸੀ, ਜਿਹੜੀ ਕਿ ਹੁਣ ਕੋਈ ਚਾਲੀ ਪੰਜਾਹ ਫੁੱਟ ਦੂਰੀ ਤੇ ਗਈ ਸੀ ਆ। ਸੰਗਤਾਂ ਨੇ ਸਹਿਯੋਗ ਦੇ ਨਾਲ ਸੰਤ ਮਹਾਂਪੁਰਸ਼ ਸੰਤ ਕਰਤਾਰ ਸਿੰਘ ਜੀ, ਉਹਨਾਂ ਨੇ ਇੱਥੇ ਸਰੋਵਰ ਦੀ ਸੇਵਾ ਕਰਾਈ, ਉਹ ਵਈ ਨੂੰ ਦੂਰ ਥੋੜਾ ਦੂਰ ਕਰ ਦਿੱਤਾ। ਇਸ ਲਈ ਜੋ ਇਹ ਸੰਗਤਾਂ ਗੁਰੂ ਨ- ਗੁਰੂ ਨਾਨਕ ਪਾਤਸ਼ਾਹ ਅਵਤਾਰ ਪੁਰਬ ਦੇ ਸੰਬੰਧ ਦੇ ਵਿੱਚ ਇਹ ਸੰਗਤਾਂ ਰਲ ਮਿਲ ਕੇ ਬਹੁਤ ਜ਼ਿਆਦਾ ਲੰਗਰ ਲੱਗਦੇ ਹਨ। ਜੋ ਇਹ ਤੇਈ ਤਰੀਕ ਤੋਂ ਲੰਗਰ ਸ਼ੁਰੂ ਚਾਹ ਪਕੌੜਿਆਂ ਦਾ ਹੋਇਆ ਹੈ, ਜੋ ਕਿ ਬ੍ਰੈਡ, ਪਾਲਕ ਤੇ ਆਪਣੇ ਗੋਭੀ ਦੇ ਇਹ ਪਕੌੜੇ ਇੱਥੇ ਚੱਲ ਰਹੇ ਹਨ। ਜੋ ਇਹ ਕੱਲ ਅੱਠ ਵਜੇ, ਛੇ ਤਰੀਕ ਨੂੰ ਅੱਠ ਵਜੇ ਸਮਾਪਤੀ ਇਹਦੀ ਹੋਵੇਗੀ, ਜੋ ਕਿ ਰਾਤ ਦਿਨ ਚੌਵੀ ਘੰਟੇ ਲੰਗਰ ਚੱਲ ਰਿਹਾ ਹੈ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੈ। ਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਛੋਹ ਪ੍ਰਾਪਤ ਧਰਤੀ, ਜੋ ਇੱਥੇ ਛੇ ਗੁਰੂਆਂ ਨੇ ਚਰਨ ਪਏ ਇਸ ਧਰਤੀ ਦੇ ਉੱਤੇ, ਜੋ ਕਿ ਬੇਰ ਸਾਹਿਬ ਗੁਰਦੁਆਰਾ, ਹੱਟ ਸਾਹਿਬ ਗੁਰਦੁਆਰਾ, ਬੀਬੀ ਨਾਨਕੀ ਦਾ ਘਰ, ਅੰਤਰਜਾਮਤਾ, ਕੋਠੜੀ ਸਾਹਿਬ, ਗੁਰੂ ਕਾ ਬਾਗ, ਸੰਤ ਘਾਟ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਚੁੱਭੀ ਲਾ ਕੇ ਉਹ ਤਿੰਨ ਦਿਨ ਲੋਪ ਰਹੇ ਸਨ ਤੇ ਭਾਈ ਭਗੀਰਥ ਸਿੰਘ ਕੱਪੜੇ ਲੈ ਕੇ ਇਸ ਬੇਰ ਸਾਹਿਬ ਦੀ ਜਗ੍ਹਾ ਦੇ ਕੋਲ ਖਲੋਤੇ ਰਹੇ। ਇੱਥੋਂ ਮਹਾਰਾਜ ਜੀ ਚੋ ਲੋਪ ਹੋ ਗਏ, ਸੱਚਖੰਡ ਵਿੱਚ ਚਲੇ ਗਏ। ਉੱਥੋਂ ਇੱਕ ਓੰਕਾਰ ਦਾ ਅ, ਨਾਮ ਜੋ ਲੈ ਕੇ, ਮੂਲ ਮੰਤਰ ਲੈ ਕੇ ਆਏ, ਉਹ ਸੰਤ ਘਾਟ ਜਾ ਕੇ ਨਿਕਲੇ। ਉੱਥੇ ਜਾ ਕੇ ਉਹਨਾਂ ਸਮਾਧੀ ਲਾਈ। ਤੀਜੇ ਦਿਨ ਜਾ ਕੇ ਪਤਾ ਲੱਗਾ ਤੇ ਬੇਬੇ ਨਾਨਕੀ ਨੂੰ ਆਖਿਆ ਕਿ ਤੇਰਾ ਵੀਰ ਡੁੱਬ ਗਿਆ ਹੈ। ਉਹ ਆਖਣ ਲੱਗੇ, ਨਹੀਂ, ਤੁਸੀਂ ਸਾਨੂੰ ਪਤਾ ਨਹੀਂ, ਸਾਡਾ ਮੇਰਾ ਵੀਰ ਜੋ ਆ ਉਹ ਅਵਤਾਰ ਰੂਪ ਹੈ, ਉਹ ਡੁੱਬਿਆਂ ਨੂੰ ਤਾਰਨ ਗਿਆ ਹੈ, ਉਹ ਡੁੱਬਦਾ ਨਹੀਂ, ਉਹ ਡੁੱਬਿਆਂ ਨੂੰ ਤਾਰਨ ਗਿਆ ਹੈ। ਤੀਸਰੇ ਦਿਨ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਉਹ ਅ, ਗੁਰੂ ਨਾਨਕ ਪਾਤਸ਼ਾਹ ਜੀ ਸੰਤ ਘਾਟ ਦੀ ਧਰਤੀ ਤੇ ਆਖਦੇ, ਜੋ ਉੱਥੇ ਇਸ ਵੇਲੇ ਇੱਕ ਗੁਰਦੁਆਰਾ ਪਹਿਲਾਂ ਬਣਿਆ ਹੈ, ਦੂਸਰਾ ਸਾਧ ਸੰਗਤ ਦੇ ਸਹਿਯੋਗ ਦਾ ਸੰਤ ਮਹਾਂਪੁਰਸ਼ ਦੇ ਬਣਾ ਰਹੇ ਨੇ ਗੁਰਦੁਆਰਾ, ਬਹੁਤ ਸ਼ਾਨਦਾਰ ਗੁਰਦੁਆਰਾ, ਪਾਸੋਂ ਨਾਲ ਲਿਆਂਦੀ ਸੀਨਰੀ, ਉਹਦਾ ਅ, ਨਕਸ਼ਾ ਲਾ ਕੇ ਲਿਆਂਦਾ ਜੋ ਬਣਾ ਰਹੇ ਨੇ। ਇਸ ਲਈ ਇਹ ਧਰਤੀ ਜਿਹੜੀ ਸੁਲਤਾਨਪੁਰ ਦੀ ਹੈ, ਇਹ ਪੂਜਣ ਯੋਗ ਹੈ, ਜਿੱਥੇ ਕਿ ਭਾਈ ਗੁਰਦਾਸ ਜੀ, ਭਾਈ ਪ੍ਰਾਣਾ ਜੀ, ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਬੁੱਢਾ ਸਾਹਿਬ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਇੱਥੋਂ ਤੱਕ ਇਸ ਧਰਤੀ ਤੇ ਇਹਨਾਂ ਦੇ ਚਰਨ ਪਏ ਹਨ। ਜੋ ਕਿ ਧਰਤੀ ਸਾਰੀ ਸੁਲਤਾਨਪੁਰ ਦੀ ਜੋ ਪੂਜਣ ਯੋਗ ਹੈ, ਸਾਰੀ ਧਰਤੀ ਮਸਤਕ ਨੂੰ ਲਾਉਣ ਵਾਲੀ ਧਰਤੀ ਦੀ ਅ, ਮਿੱਟੀ ਹੈ। ਸੋ ਇਹਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲਜੋਤ ਕੌਰ ਹੈ ਤੇ ਅਸੀਂ SULTANPUR LODHI ਦੇ ਰਹਿਣ ਵਾਲੇ ਹਾਂ ਤੇ ਅਸੀਂ ਇੱਥੇ ਪਿਛਲੇ ਤਿੰਨ ਦਿਨਾਂ ਤੋਂ ਆਪਣਾ ਲੰਗਰ ਚਲਾ ਰਹੇ ਹਾਂ ਚਾਹ ਪਕੌੜੇ ਦਾ ਤੇ ਇੱਥੇ ਧੂਮ-ਧਾਮ ਨਾਲ ਸੰਗਤਾਂ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਤੇ ਰਾਤੀ ਮੀਂਹ ਦੇ ਕਰਕੇ ਬਹੁਤ ਮਤਲਬ ਮੌਸਮ ਖਰਾਬ ਹੋ ਗਿਆ ਸੀਗਾ ਤੇ ਪਰ ਫਿਰ ਵੀ ਸੰਗਤਾਂ ਦਾ ਇਕੱਠ ਬਹੁਤ ਆ, ਸੰਗਤਾਂ ਬਹੁਤ ਆ ਰਹੀਆਂ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਫਿਰ ਤੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਫਤਿਹ ਹੋਇਆ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੜਾ ਧੰਨਵਾਦ ਹੈ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਜੀ ਦਾ। ਇਹਦਾ ਦਰਸ਼ਨ ਮੇਲਾ ਕਰਨ ਆ ਜਾਂਦੇ ਆਗੇ, ਸਾਲ ਦੇ ਸਾਲ ਆਉਂਦੇ ਆ, ਹਰ ਸਾਲ ਕੋਈ ਮਾਈਆਂ ਬੀਬੀਆਂ ਲੈ ਕੇ ਆ ਜਾਂਦੇ ਆ। ਲੱਖ ਲੱਖ ਸ਼ੁਕਰ ਹੈ ਬਾਬੇ ਨਾਨਕ ਨੂੰ, ਵਧਾਈਆਂ ਹੋਣ ਮਹਾਰਾਜ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਜੱਗ ਤਾਰਿਆ। ਮਹਾਰਾਜ ਸੱਚੇ ਪਾਤਸ਼ਾਹ ਗੁਰਪੁਰਬ ਤੇ ਬਹੁਤ ਇਕੱਠ, ਬੇਅੰਤ ਲੰਗਰਾਂ ਦਾ ਕੋਈ ਤਦਾਦ ਨਹੀਂ ਹੈ ਰਿਹਾ। ਜੋ ਮਰਜ਼ੀ ਛਕੇ, ਜੋ ਮਰਜ਼ੀ ਖਾਵੇ, ਕਿਤੇ ਪੈਵੇ, ਕਿਤੇ ਉੱਠੇ, ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਦੇ ਘਰੇ ਕੋਈ ਤੋੜਾ ਨਹੀਂ ਹੈਗਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਦੇਖ ਰਹੇ ਹੋ ਕਿ ਸੰਗਤ ਸਵੇਰ ਤੋਂ ਹੀ ਬਹੁਤ ਹੀ ਉਤਸ਼ਾਹ ਦੇ ਨਾਲ ਦਰਸ਼ਨ ਕਰ ਰਹੀ ਹੈ। ਪਿੱਛੇ ਦੇਖੋ ਇੱਧਰ ਦ੍ਰਿਸ਼, ਇੰਨਾ ਸੰਗਤ ਦਾ ਉਤਸ਼ਾਹ ਹੈ ਜੀ ਵੀ ਸੰਗਤ ਸਵੇਰ ਤੋਂ ਹੀ ਬਹੁਤ ਜ਼ਿਆਦਾ ਇੱਥੇ ਇਕੱਠ ਹੋਇਆ ਹੈ। ਸੇਵਾਦਾਰ ਲੱਗੇ ਹੋਏ ਨੇ ਸਵੇਰ ਤੋਂ। ਫਿਰ ਤੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਪੂਰਥਲੇ ਤੋਂ ਆਏ ਹਾਂ, ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ 'ਚ ਦਰਸ਼ਨ ਕਰਨ ਆਏ ਹਾਂ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਬਹੁਤ ਸੰਗਤ ਅਹ, ਉਤਸ਼ਾਹ ਦੇ ਨਾਲ ਪਹੁੰਚੀ ਆ, ਮਹਾਰਾਜ ਦੇ ਦਰਸ਼ਨ ਕਰਦੇ ਪਏ ਨੇ।
ਗੁਰਦੁਆਰਾ ਸਾਹਿਬ ਦੇ ਪ੍ਰਬੰਧ ਕਿਵੇਂ ਲੱਗ ਰਹੇ ਨੇ?
ਬਹੁਤ ਵਧੀਆ ਅਰੇਂਜਮੈਂਟ ਕੀਤੇ ਹੋਏ ਪ੍ਰਬੰਧਕ ਕਮੇਟੀ ਨੇ। ਵਧੀਆ ਤਰੀਕੇ ਨਾਲ ਦਰਸ਼ਨ ਹੋ ਰਹੇ ਆ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ। ਸਾਰੇ ਹਾਂਜੀ।
ਸੰਗਤਾਂ ਨੂੰ ਕੀ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਤਾਂ ਨੂੰ ਮੈਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ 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 ਮੁਬਾਰਕ ਦੇਣਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।